ਬੇਈਮਾਨੀ, ਭ੍ਰਿਸ਼ਟਾਚਾਰ ਤੇ ਰਿਸ਼ਵਤਖੋਰੀ ਨੇ ਪੰਜਾਬ ਨੂੰ ਖਾ ਲਿਆ ਤੇ ਅੱਜ ਆ ਇੱਕ ਹੋਰ ਵੱਡਾ ਮਾਮਲਾ ਸਾਹਮਣੇ ਆਇਆ। ਪੰਜਾਬ ਦਾ ਇੱਕ ਵੱਡਾ IAS ਅਫਸਰ ਬਹੁਤ ਕਸੂਤਾ ਫਸਦਾ ਨਜ਼ਰ ਆ ਰਿਹਾ ਹੈ। ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ, ਕਿਹੜਾ IAS ਅਫਸਰ ਹੈ, ਕਿਹੜੇ ਮਾਮਲੇ 'ਚ ਉਹ ਫਸ ਰਿਹਾ ਹੈ, ਕਿੱਥੋਂ ਦੀ ਕਹਾਣੀ ਹੈ, ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ। ਪਹਿਲਾਂ ਬੇਨਤੀ ਹੈ, ਤੁਸੀਂ ਵੀ ਹਰ ਗੱਲ ਬਾਰੇ ਆਪਣਾ ਵਿਚਾਰ ਲਿਖਿਆ ਕਰੋ ਤੇ ਜੇਕਰ ਮਿੱਤਰੋ ਅਜੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਬੈਲ ਵਾਲਾ ਘੰਟੀ ਵਾਲਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਵੱਡੇ ਮੁੱਦਿਆਂ ਦੀ ਜਾਣਕਾਰੀ ਟਾਈਮ ਸਿਰ ਪਹੁੰਚਦੀ ਰਹੇ। ਮਿੱਤਰੋ, ਪੰਜਾਬ ਦਾ ਇੱਕ IAS ਅਫਸਰ ਜਿਹਦੇ ਖਿਲਾਫ ਅੱਜ ਅਦਾਲਤ ਦੇ ਵਿੱਚ ਚਾਰਜ ਸ਼ੀਟ ਪੇਸ਼ ਕੀਤੀ ਗਈ ਹੈ। IAS ਅਫਸਰ ਦਾ ਨਾਮ ਪਰਮਜੀਤ ਸਿੰਘ ਦੱਸਿਆ ਜਾ ਰਿਹਾ ਹੈ। ਇਸ IAS ਅਫਸਰ ਦੇ ਖਿਲਾਫ ਜਿਹੜਾ ਮਨੀ ਲਾਂਡਰਿੰਗ ਦਾ ਮੁਕੱਦਮਾ ਤੇ ਰਿਸ਼ਵਤਖੋਰੀ ਦਾ ਮੁਕੱਦਮਾ, ਇਹ ਦੋਵੇਂ ਜਿਹੜੇ ਨੇ ਉਹ ਹੁਣ ਅਦਾਲਤ ਦੇ ਵਿੱਚ ਚੱਲਣਗੇ। ਮਾਮਲਾ ਦੋ ਹਜ਼ਾਰ ਬਾਈ ਦਾ ਹੈ। ਦੋ ਹਜ਼ਾਰ ਬਾਈ ਸਤੰਬਰ ਮਹੀਨੇ ਦੇ ਵਿੱਚ IAS ਅਫਸਰ ਨੂੰ ਰਿਸ਼ਵਤ ਲੈਣ ਦੇ ਦੋਸ਼ਾਂ ਹੇਠ CBI ਨੇ ਗ੍ਰਿਫਤਾਰ ਕੀਤਾ ਸੀ। ਅੱਜ ਵੀ ਇਹ ਜਿਹੜਾ IAS ਅਫਸਰ ਹੈ, ਇੱਕ ਵੱਡੇ ਅਹੁਦੇ ਤੇ ਤੈਨਾਤ ਦੱਸਿਆ ਜਾ ਰਿਹਾ ਹੈ। ਮਾਮਲਾ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਇਸ ਅਫਸਰ ਨੂੰ ਫੜਿਆ ਸੀ, ਉਦੋਂ ਇਹ ਪੰਜਾਬ ਦੇ ਟਰਾਂਸਪੋਰਟ ਵਿਭਾਗ ਦੇ ਵਿੱਚ ਡਾਇਰੈਕਟਰ ਦੇ ਅਹੁਦੇ ਤੇ ਸੀ। ਤਾਂ ਉਸ ਵਕਤ ਇਹਦੇ ਉੱਪਰ ਦੋਸ਼ ਲੱਗੇ। ਕਹਾਣੀ ਕੀ ਹੈ? ਇਸੇ ਦੇ ਹੀ ਅਫਸਰ ਦੇ ਮਹਿਕਮੇ ਦਾ ਇੱਕ ਮੁਲਾਜ਼ਮ ਸੀ, ਉਹਦਾ ਕੋਈ ਪ੍ਰੋਬਲਮ ਸੀ, ਕੋਈ ਚੱਕਰ ਚੱਲ ਰਿਹਾ ਸੀ, ਤਾਂ ਉਹਦੇ ਮਾਮਲੇ ਦੇ ਵਿੱਚ ਇਸ IAS ਅਫਸਰ ਦੇ ਉੱਪਰ ਦੋਸ਼ ਲੱਗੇ ਸੀ ਕਿ ਇਸ ਨੇ ਪੰਜ ਲੱਖ ਰੁਪਈਆ ਰਿਸ਼ਵਤ ਮੰਗੀ ਸੀ, ਫਿਰ ਦੋ ਲੱਖ ਦੇ ਵਿੱਚ ਸੈਟਿੰਗ ਹੋਈ ਸੀ ਤੇ ਫਿਰ ਉਸ ਤੋਂ ਬਾਅਦ ਜਦੋਂ ਦੋ ਲੱਖ ਰੁਪਈਆ ਦੇਣ ਲੱਗੇ ਤਾਂ CBI ਨੂੰ ਅੰਦਰ ਖਾਤੇ ਸ਼ਿਕਾਇਤ ਕਰ ਦਿੱਤੀ ਗਈ ਸੀ। CBI ਨੇ ਟਰੈਪ ਲਾ ਕੇ ਜਿਵੇਂ ਡੀਆਈਜੀ ਭੁੱਲਰ ਨੂੰ ਪਿਛਲੇ ਦਿਨੀ ਫੜਿਆ, ਉਸੇ ਤਰ੍ਹਾਂ ਇਸ IAS ਅਫਸਰ ਨੂੰ ਫੜਿਆ ਸੀ। ਹੁਣ ਜਦੋਂ ਇਹ ਅਫਸਰ ਉਦੋਂ ਫੜਿਆ ਗਿਆ ਤਾਂ CBI ਨੇ ਇੱਕ ਵਾਰ ਇਹਦੇ ਖਿਲਾਫ ਰਿਸ਼ਵਤਖੋਰੀ ਦਾ ਮਾਮਲਾ ਕਰਕੇ ਉਹ ਚਲਾਇਆ ਹੋਇਆ। ਉਸ ਤੋਂ ਬਾਅਦ ਇਹਦੇ ਕੇਸ ਦੇ ਵਿੱਚ ED ਦੀ ਐਂਟਰੀ ਹੋਈ ਸੀ, ਮਨੀ ਲਾਂਡਰਿੰਗ ਦਾ ਕੇਸ ਵੀ ਚੱਲਿਆ, ਕਿਉਂਕਿ ਜਿਹੜੇ ਅਫਸਰਾਂ ਦੇ ਉੱਪਰ ਦੋਸ਼ ਲੱਗਦੇ ਨੇ ਦੋ ਨੰਬਰ ਦੇ ਪੈਸੇ ਦੇ, ਉਹ ਪੈਸਾ ਬਹੁਤ ਬਣਾਈ ਬੈਠੇ ਹੁੰਦੇ ਆ, ਜਾਇਦਾਦਾਂ ਬਹੁਤ ਬਣਾਈ ਬੈਠੇ ਹੁੰਦੇ ਆ। ਜਿਵੇਂ ਡੀਆਈਜੀ ਭੁੱਲਰ ਦੇ ਉੱਪਰ ਵੀ ਇਸੇ ਤਰ੍ਹਾਂ ਦੇ ਦੋਸ਼ ਲੱਗੇ ਤੇ ਕਈ ਕੁਝ ਸਾਹਮਣੇ ਆਇਆ। ਹੋਰ ਵੀ ਬੜੇ ਸਾਰੇ ਅਫਸਰ ਤੇ ਮੰਤਰੀ ਬੜੀਆਂ ਜਾਇਦਾਦਾਂ ਬਣਾਈਆਂ ਕਈਆਂ ਨੇ, ਬੜੀਆਂ ਲੋਕਾਂ ਦੀ ਲਹੂ ਪੀ ਪੀ ਕੇ, ਲੋਕਾਂ ਨੂੰ ਲੁੱਟ-ਲੁੱਟ ਕੇ। ਅਸਲ ਦੇ ਵਿੱਚ ਰਿਸ਼ਵਤਖੋਰੀ ਹਰਾਮ ਦੀ ਕਮਾਈ ਹੁੰਦੀ ਹੈ। ਤਾਂ ਉਸ ਤੋਂ ਬਾਅਦ ਇਹ ਜਿਹੜਾ ਅਫਸਰ ਹੈ, ਇਹਦੇ ਖਿਲਾਫ ਫਿਰ ਈਡੀ ਨੇ ਵੀ ਕਾਰਵਾਈ ਸ਼ੁਰੂ ਕੀਤੀ ਤੇ ਈਡੀ ਨੇ ਹੁਣ ਜਿਹੜਾ ਦੋਸ਼ ਪੱਤਰ ਹੈ, ਜਿਹੜੀ ਚਾਰਜ ਸ਼ੀਟ ਹੈ, ਉਹ ਅਦਾਲਤ 'ਚ ਦਾਖਲ ਕਰ ਦਿੱਤੀ ਹੈ ਤੇ ਹੁਣ ਦੋ ਮਾਮਲੇ ਚੱਲਣਗੇ, ਰਿਸ਼ਵਤਖੋਰੀ ਦਾ ਪਲੱਸ ਮਨੀ ਲਾਂਡਰਿੰਗ ਦਾ। ਹੁਣ ਇਸ ਮਾਮਲੇ ਦੇ ਵਿੱਚ ਇਹ ਅਫਸਰ ਸਾਹਿਬ ਨਾਲ ਅੱਗੇ ਕੀ ਹੁੰਦਾ, ਉਹ ਤਾਂ ਵੇਖਣਾ ਆਉਣ ਵਾਲੇ ਟਾਈਮ ਦੱਸੇਗਾ। ਪਰ ਸਵਾਲ ਇੱਕ ਵੱਡਾ ਇਹ ਆ, ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਹੈ ਕਿ ਅਸੀਂ ਤਾਂ ਭ੍ਰਿਸ਼ਟਾਚਾਰ ਬਰਦਾਸ਼ਤ ਹੀ ਨਹੀਂ ਕਰਦੇ, ਅਸੀਂ ਤਾਂ ਭ੍ਰਿਸ਼ਟਾਚਾਰ ਤੇ ਲਗਾਮ ਹੀ ਬਹੁਤ ਲਾਤੀ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹ ਅਫਸਰ ਦੱਸਿਆ ਜਾ ਰਿਹਾ ਹੈ ਕਿ ਇੱਕ ਵੱਡੇ ਅਹੁਦੇ ਤੇ ਆ ਅੱਜ ਵੀ, ਜਿਹਦੇ ਤੇ ਦੋ ਦੋ ਮਾਮਲੇ ਚੱਲ ਰਹੇ ਹੋਣ, ਰਿਸ਼ਵਤਖੋਰੀ ਦੇ ਕੇਸਾਂ 'ਚ ਰੰਗੇ ਹੱਥੀਂ ਫੜਨ ਦੇ ਦੋਸ਼ ਹੋਣ ਔਰ ਉਸ ਤੋਂ ਬਾਅਦ ਮਨੀ ਲਾਂਡਰਿੰਗ ਦੇ ਕੇਸ ਹੋਣ, ਉਹਨਾਂ ਅਫਸਰਾਂ ਨੂੰ ਵੀ ਜੇ ਜ਼ਿੰਮੇਵਾਰੀਆਂ ਦੇ ਕੇ ਅਹੁਦਿਆਂ ਤੇ ਲਾਇਆ ਜਾਣਾ ਤਾਂ ਫਿਰ ਇਹ ਚੱਲ ਕੀ ਰਿਹਾ? ਐਦਾਂ ਤਾਂ ਡੀਆਈਜੀ ਭੁੱਲਰ ਦੀ ਜ਼ਮਾਨਤ ਹੋ ਜੂਗੀ ਤੇ ਉਹਨੂੰ ਵੀ ਪੰਜਾਬ ਸਰਕਾਰ ਫਿਰ ਵੱਡੇ ਅਹੁਦੇ ਤੇ ਲਾ ਛੱਡੇਗੀ। ਇਹ ਬਿਲਕੁਲ ਗਲਤ ਹੈ। ਜਿਹੜਾ ਕੋਈ ਅਫਸਰ ਅਧਿਕਾਰੀ ਇੱਕ ਵਾਰ ਵੱਡੇ ਭ੍ਰਿਸ਼ਟਾਚਾਰ ਦੇ ਵਿੱਚ ਐਦਾਂ ਫੜਿਆ ਜਾਏ, ਉਹਨੂੰ ਮੇਰੇ ਖਿਆਲ ਦੇ ਨਾਲ ਜਦੋਂ ਤੱਕ ਉਹਦੇ ਕੇਸ ਦਾ ਫੈਸਲਾ ਨਹੀਂ ਹੁੰਦਾ, ਉਦੋਂ ਤੱਕ ਉਹਨੂੰ ਕੰਮ ਕਰਨ ਦੀ ਇਜਾਜ਼ਤ ਨਹੀਂ ਹੋਣੀ ਚਾਹੀਦੀ। ਕਿਉਂ? ਕਿਉਂਕਿ ਉਹ ਤਾਂ ਜਦੋਂ ਉਹਦੇ ਤੇ ਇੰਨੇ ਗੰਭੀਰ ਦੋਸ਼ ਇੱਕ ਵਾਰ ਲੱਗ ਗਏ ਨੇ ਤਾਂ ਫਿਰ ਅੱਗੇ ਕੀ ਗਰੰਟੀ ਹੈ ਵੀ ਉਹ ਸਹੀ ਹੀ ਕੰਮ ਕਰ ਰਿਹਾ ਹੋਊਗਾ? ਹੁਣ ਤੁਸੀਂ ਦੇਖੋ, ਰੋਜ਼ਾਨਾ ਹੀ ਬੀਤੇ ਕੱਲ ਪੰਜਾਬ ਦੇ ਵਿੱਚ ਇੱਕ ਮੈਡੀਕਲ ਅਫਸਰ ਬੀਬੀ, ਜਿਹੜੀ ਸੀਨੀਅਰ ਮੈਡੀਕਲ ਅਫਸਰ ਸੀਗੀ, ਐਸਐਮਓ ਸੀ, ਉਹਨੂੰ ਵਿਜੀਲੈਂਸ ਨੇ ਫੜਿਆ। ਹੁਣ ਸਿੱਧਵਾ ਬੇਟ ਲੁਧਿਆਣੇ ਦਾ ਇਹ ਮਾਮਲਾ, ਉੱਥੇ ਉਹ ਤੈਨਾਤ ਸੀਗੀ, ਤਾਂ ਉਹਦੇ ਉੱਪਰ ਦੋਸ਼ ਨੇ ਕਿ ਉਹ ਜਿਹੜਾ ਆਡਿਟ ਕਰਨ ਦੇ ਨਾਂ ਹੇਠ ਰਿਸ਼ਵਤ ਲੈ ਰਹੀ ਸੀ ਤੇ ਆਪਣੇ ਹੀ ਹੇਠਲੇ ਕਰਮਚਾਰੀਆਂ ਤੋਂ ਪੈਸੇ ਇਕੱਠੇ ਕੀਤੇ ਜਾ ਰਹੇ ਸੀ। ਇਦੂੰ ਪਿੱਛੇ ਚਲੇ ਜਾਓ, ਪਿੱਛੇ ਦੋ ਜਿਹੜੇ ਆ ਉਹ ਪੁਲਿਸ ਵਾਲੇ ਰਿਸ਼ਵਤ ਲੈਂਦੇ ਫੜੇ ਗਏ। ਮਤਲਬ ਰੋਜ਼ਾਨਾ ਹੀ ਇਹ ਰਿਸ਼ਵਤਖੋਰੀ ਦੇ ਚੱਕਰਾਂ ਦੇ ਵਿੱਚ ਇਹ ਫੜੇ ਜਾ ਰਹੇ ਨੇ। ਕੀ ਪੰਜਾਬ ਤੇ ਰਿਸ਼ਵਤਖੋਰੀ ਦਾ ਡਰ ਪੈ ਗਿਆ? ਵੇਖੋ, ਜਿੰਨੀ ਆਸਾਨੀ ਨਾਲ ਰਿਸ਼ਵਤਖੋਰੀ ਲੈਂਦੇ ਵਿਅਕਤੀ ਫੜੇ ਜਾਂਦੇ ਨੇ, ਜਿੰਨੀ ਆਸਾਨੀ ਨਾਲ ਉਹ ਲੈ ਰਹੇ ਹੁੰਦੇ ਨੇ ਸੈਟਿੰਗ ਕਰਕੇ, ਕੀ ਲੱਗਦਾ ਕਿ ਪੰਜਾਬ ਦੇ ਵਿੱਚ ਰਿਸ਼ਵਤਖੋਰਾਂ ਨੂੰ ਡਰ ਪੈ ਗਿਆ, ਉਹ ਪੈਸੇ ਲੈਣ ਤੋਂ ਰੁਕ ਗਏ ਨੇ ਜਾਂ ਡਰ ਰਹੇ ਨੇ? ਮੈਨੂੰ ਨਹੀਂ ਲੱਗਦਾ। ਰੋਜ਼ਾਨਾ ਲੋਕਾਂ ਦਾ ਵਾਹ ਪੈਂਦਾ ਥਾਣਿਆਂ ਨਾਲ, ਬਿਜਲੀ ਦਫ਼ਤਰਾਂ ਨਾਲ, ਪਟਵਾਰੀਆਂ ਦੇ ਦਫ਼ਤਰਾਂ ਨਾਲ ਤੇ ਹੋਰ ਸਾਰੇ ਮਹਿਕਮਿਆਂ ਨਾਲ। ਤੁਸੀਂ ਆਪਣਾ ਵਿਚਾਰ ਲਿਖ ਦਿਓ ਕਿ ਤੁਹਾਨੂੰ ਕੋਈ ਕਹਿੰਦਾ ਵੀ ਭਾਈ ਪੈਸਾ ਇੱਕ ਨਹੀਂ ਲੈਣਾ, ਕੰਮ ਕਰਾਂਗੇ ਟਾਈਮ ਤੇ। ਤਰੀਕੇ ਲੋਕ ਕਹਿੰਦੇ ਨੇ ਬਦਲ ਰਹੇ ਨੇ, ਉਹਦੇ ਰਾਹੀਂ ਪੈਸੇ ਲੈ ਲਏ, ਉਹਦੇ ਰਾਹੀਂ ਲੈ ਲਏ, ਸਿੱਧੇ ਨਾ ਲਏ, ਫਲਾਣੇ ਨੂੰ ਦੇ ਦੇ, ਫਲਾਣੇ ਦੇ ਅਕਾਊਂਟ 'ਚ ਪਾ ਦਿਓ ਜਾਂ ਫਲਾਣੀ ਦੁਕਾਨ ਤੇ ਫੜਾ ਦਿਓ। ਮੈਨੂੰ ਯਾਦ ਆ ਰਿਹਾ, ਤਿੰਨ ਨਾਵਲ ਲਿਖੇ ਮਿੱਤਰ ਸੈਨ ਮੀਤ ਨੇ ਜਿਹੜੇ ਇਸ ਰਿਸ਼ਵਤਖੋਰ ਸਿਸਟਮ ਨੂੰ ਨੰਗਾ ਕਰਦੇ ਨੇ। ਪਹਿਲਾ ਤਫਤੀਸ਼, ਦੂਜਾ ਨਾਵਲ ਉਹਨਾਂ ਦਾ ਸੁਧਾਰ ਘਰ, ਤੇ ਤੀਜਾ ਕੌਰਵ ਸਭਾ। ਉਹ ਨਾਵਲ ਜਦ ਆਪਾਂ ਪੜ੍ਹਦੇ ਹਾਂ ਤਾਂ ਆਪਾਂ ਨੂੰ ਪਤਾ ਲੱਗਦਾ ਕਿ ਇਸ ਸਿਸਟਮ ਦੇ ਵਿੱਚ ਭ੍ਰਿਸ਼ਟਾਚਾਰ, ਬੇਈਮਾਨੀ ਤੇ ਰਿਸ਼ਵਤਖੋਰੀ ਕਿਹੜੇ ਤਰੀਕਿਆਂ ਨਾਲ ਚੱਲਦੀ ਹੈ, ਕਿਵੇਂ ਕਿਵੇਂ ਚੱਲਦਾ ਸਾਰਾ ਕੁਝ। ਜਿਹਨੇ ਉਹ ਨਹੀਂ ਪੜ੍ਹੇ ਨਾ, ਉਹ ਨਹੀਂ ਸਮਝ ਸਕਦਾ ਕਿ ਇਹ ਸਿਸਟਮ ਕੀ ਆ। ਜਿਹੜੇ ਵਿਦਵਾਨਾਂ ਨੇ ਖੋਜਾਂ ਕਰਕੇ ਬਰੀਕੀਆਂ ਨਾਲ ਚੀਜ਼ਾਂ ਲਿਖੀਆਂ ਨੇ, ਉਹਨਾਂ ਨੂੰ ਪੜ੍ਹਨਾ ਚਾਹੀਦਾ, ਸਮਝਣਾ ਚਾਹੀਦਾ। ਉਦੋਂ ਬਿਨਾਂ ਬੰਦੇ ਨੂੰ ਕਦੇ ਵੀ ਸਮਝਦਾਰੀ ਨਹੀਂ ਆਉਂਦੀ। ਤਾਂ ਹੁਣ ਭ੍ਰਿਸ਼ਟਾਚਾਰ ਜਿਹੜਾ ਇਹ ਸਾਹਮਣੇ ਆਇਆ, ਇਹਦੇ ਉੱਪਰ ਤੁਸੀਂ ਕੀ ਕਹੋਗੇ? ਹੁਣ ਅਗਲੀ ਖਬਰ ਜਿਹੜੀ ਆ, ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਆਨ ਨਾਲ ਜੁੜੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦਾ ਅੱਜ ਵੱਡਾ ਬਿਆਨ ਉਦੋਂ ਆਇਆ ਜਦੋਂ ਭਾਰਤ ਦੇ ਵਿੱਤ ਮੰਤਰੀ ਨਿਰਮਲਾ ਸੀਤਾਰਮਣ ਨੇ ਬਜਟ ਪੇਸ਼ ਕੀਤਾ। ਉਹਨਾਂ ਨੇ ਬਜਟ ਪੇਸ਼ ਕੀਤਾ ਔਰ ਬਜਟ ਦੇ ਵਿੱਚ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਕਹੀਆਂ ਕਿ ਅਸੀਂ ਦੇਸ਼ ਨੂੰ ਆਹ ਦੇਤਾ, ਉਹ ਦੇਤਾ। ਡੇਢ ਘੰਟਾ ਲਾ ਕੇ ਦੇਸ਼ ਦੀ ਵਿੱਤ ਮੰਤਰੀ, ਖਜ਼ਾਨਾ ਮੰਤਰੀ ਨੇ ਬਜਟ ਪੇਸ਼ ਕੀਤਾ, ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਇਸ ਬਜਟ 'ਚ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਕੱਖ ਨਹੀਂ ਮਿਲਿਆ। ਪੰਜਾਬ ਦੇ ਕਿਸਾਨਾਂ ਲਈ, ਪੰਜਾਬ ਦੇ ਮਜ਼ਦੂਰਾਂ ਦੀ ਲਈ, ਪੰਜਾਬ ਦੇ ਉਦਯੋਗਪਤੀਆਂ ਲਈ ਕੁਝ ਨਹੀਂ ਦਿੱਤਾ ਗਿਆ। ਵੇਖੋ, ਪੰਜਾਬ ਇੱਕ ਸਰਹੱਦੀ ਸੂਬਾ ਹੈ। ਅੱਜ ਪ੍ਰਧਾਨ ਮੰਤਰੀ ਮੋਦੀ ਸਾਹਿਬ ਵੀ ਪੰਜਾਬ ਆਏ ਹੋਏ ਨੇ। ਅੱਜ ਉਸੇ ਟਾਈਮ ਉੱਥੇ ਬਜਟ ਚੱਲ ਰਿਹਾ, ਤਾਂ ਉਧਰ ਇਹ ਮੋਦੀ ਸਾਹਿਬ ਪੰਜਾਬ ਆਏ ਨੇ, ਜਿਹੜੇ ਕਿ ਡੇਰਾ ਬੱਲਾਂ ਦੇ ਵਿੱਚ ਅੱਜ ਗਏ। ਪਹਿਲੀ ਤਾਂ ਗੱਲ ਮੈਨੂੰ ਇਹ ਲੱਗਦਾ ਵੀ ਬਜਟ ਉਦੋਂ ਹੋਣਾ ਚਾਹੀਦਾ ਸੀ ਜਦੋਂ ਪ੍ਰਧਾਨ ਮੰਤਰੀ ਉੱਥੇ ਪਾਰਲੀਮੈਂਟ 'ਚ ਹਾਜ਼ਰ ਹੁੰਦਾ। ਬਜਟ ਬਹੁਤ ਵੱਡੀ ਚੀਜ਼ ਹੈ, ਦੇਸ਼ ਦੀ ਆਮਦਨ ਤੇ ਖਰਚ ਦਾ ਵੇਰਵਾ। ਸਾਡੇ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਬਜਟ ਹੁੰਦਾ ਕੀ ਹੈ, ਬਜਟ ਨੇ ਕਿਵੇਂ ਸਾਡੀ ਸਾਰਿਆਂ ਦੀ ਜ਼ਿੰਦਗੀ ਤੈਅ ਕਰਨੀ ਹੈ। ਅਸੀਂ ਆਪਣੀ ਜ਼ਿੰਦਗੀ ਆਪ ਨਹੀਂ ਤੈਅ ਕਰਨੀ ਹੁੰਦੀ, ਸਰਕਾਰਾਂ ਦੀਆਂ ਨੀਤੀਆਂ ਨੇ, ਪਾਲਿਸੀਆਂ ਨੇ, ਬਜਟ ਨੇ ਸਾਡੀ ਜ਼ਿੰਦਗੀ ਸੌਖੀ ਕਰਨੀ ਕਿ ਔਖੀ ਕਰਨੀ, ਉਹਨਾਂ ਨੇ ਤੈਅ ਕਰਨਾ। ਤਾਂ ਬਜਟ ਦੇ ਉੱਪਰ ਅੱਜ ਕੀ ਹੋਇਆ, ਕੀ ਕੁਝ ਸਸਤਾ ਕਰਤਾ ਤੇ ਕੀ ਕੁਝ ਮਹਿੰਗਾ ਕਰਤਾ, ਇਹਦੇ ਉੱਪਰ ਵੀ ਸਾਡੇ ਲੋਕਾਂ ਨੂੰ ਸਮਝ ਨਹੀਂ ਦਿੱਤੀ ਗਈ। ਕਸੂਰ ਲੋਕਾਂ ਦਾ ਨਹੀਂ, ਕਸੂਰ ਸਿਸਟਮ ਦਾ, ਕਸੂਰ ਸਰਕਾਰਾਂ ਦਾ। ਲੋਕਾਂ ਨੂੰ ਸਮਝ ਹੀ ਨਹੀਂ ਦਿੱਤੀ ਗਈ ਵੀ ਉਹ ਵੇਖ ਸਕਣ ਕਿ ਚੱਲ ਕੀ ਰਿਹਾ। ਲੋਕਾਂ ਦੀ ਆਮਦਨ ਕਿੰਨੀ ਹੋਏਗੀ ਘਰਾਂ ਦੀ, ਖਰਚ ਕਿੰਨੇ ਹੋਣਗੇ, ਇਹ ਬਜਟ ਤੈਅ ਕਰਦਾ ਹੈ, ਆਪਾਂ ਨਹੀਂ ਕਰਦੇ। ਇਹੀ ਕਾਰਨ ਹੈ, ਤੁਸੀਂ ਦੇਖੋ, ਸਭ ਤੋਂ ਵੱਧ ਮਿਹਨਤ ਕਰਨ ਵਾਲੇ ਜਿਹੜੇ ਤਬਕੇ ਨੇ, ਮਜ਼ਦੂਰ ਹੋਏ, ਕਿਸਾਨ ਹੋਏ, ਉਹਨਾਂ ਦੀ ਜ਼ਿੰਦਗੀ ਸਭ ਤੋਂ ਵੱਧ ਮਾੜੀ ਹੈ। ਤੇ ਜਿਹੜੇ ਬੁੱਲੇ ਲੁੱਟਦੇ ਨੇ ਵੱਡੇ ਸ਼ਹਿਰਾਂ 'ਚ ਬੈਠੇ, ਬੰਬੇ ਵਰਗੇ ਸ਼ਹਿਰਾਂ 'ਚ, ਉਹਨਾਂ ਦੀ ਜ਼ਿੰਦਗੀ 'ਚ ਹਰ ਸਹੂਲਤ ਹੈ, ਮਜ਼ੇ ਨੇ, ਆਨੰਦ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਕਿੱਥੋਂ ਜ਼ਿੰਦਗੀ ਤੈਅ ਹੋਣੀ ਹੈ। ਸਾਨੂੰ ਇਹ ਸਿਖਾਇਆ ਜਾਂਦਾ ਵੀ ਮਿਹਨਤ ਕਰੋ ਤੇ ਮਿਹਨਤਾਂ ਕਰਕੇ ਆਪਦੀ ਜ਼ਿੰਦਗੀ 'ਚ ਉੱਪਰ। ਮਿਹਨਤ ਮਜ਼ਦੂਰਾਂ ਤੋਂ ਵੱਧ ਕਿਹਨੇ ਕਰਨੀ ਹੈ? ਤੜਕੇ ਤੋਂ ਲੈ ਕੇ ਰਾਤ ਤੱਕ ਕੰਮ ਹੀ ਕਰੀ ਜਾਂਦੇ ਨੇ ਤੇ ਕਈ ਕਈ ਪੀੜ੍ਹੀਆਂ ਤੋਂ ਕਰੀ ਜਾਂਦੇ ਨੇ। ਮਿਹਨਤ ਕਿਸਾਨਾਂ ਤੋਂ ਵੱਧ ਕਿਹਨੇ ਕਰਨੀ ਹੈ? ਪਰ ਸਭ ਤੋਂ ਮਾੜੀ ਹਾਲਤ ਇਹਨਾਂ ਦੋਨਾਂ ਤਬਕਿਆਂ ਦੀ ਹੈ, ਸਭ ਤੋਂ ਵੱਧ ਮਿਹਨਤ ਕਰਨ ਵਾਲੇ ਕਿਸਾਨ, ਸਭ ਤੋਂ ਵੱਧ ਮਿਹਨਤ ਕਰਨ ਵਾਲੇ ਮਜ਼ਦੂਰ। ਹੁਣ ਇੱਥੇ ਸੋਚਣਾ ਪੈਣਾ, ਦੋਸਤੋ, ਬਜਟ ਆਇਆ। ਬਜਟ ਆਉਣ ਦੇ ਨਾਲ ਜਿਹੜੀਆਂ ਚੀਜ਼ਾਂ ਸਸਤੀਆਂ ਕੀਤੀਆਂ ਤੇ ਜਿਹੜੀਆਂ ਮਹਿੰਗੀਆਂ ਕੀਤੀਆਂ, ਉਹਨਾਂ ਦੀ ਲਿਸਟ ਜ਼ਰੂਰ ਪੜ੍ਹ ਲਓ, ਤੁਸੀਂ ਹੈਰਾਨ ਹੋ ਜਾਓਗੇ। ਕੀ ਦਿੱਤਾ ਬਜਟ ਦੇ ਵਿੱਚ, ਆਮ ਲੋਕਾਂ ਨੂੰ ਕੀ ਫਾਇਦਾ ਹੋਇਆ? ਬਸ ਅੰਕੜਿਆਂ ਦਾ ਹੇਰ ਫੇਰ ਕੀਤਾ। ਹੁਣ ਬਜਟ ਆਉਣ ਨਾਲ ਸੋਨਾ ਤੇ ਚਾਂਦੀ ਦੀਆਂ ਕੀਮਤਾਂ ਇੱਕਦਮ ਡਿੱਗੀਆਂ ਨੇ ਤੇ ਨਾਲ ਹੀ ਜਿਹੜਾ ਸੈਂਸੈਕਸ ਹੈ, ਸ਼ੇਅਰ ਮਾਰਕੀਟ ਹੈ, ਉਹ ਤੇਈ ਸੌ ਅੰਕ ਧੜੰਮ ਡਿੱਗੀ। ਅੱਠ ਲੱਖ ਕਰੋੜ ਰੁਪਈਆ ਇੱਕ ਮਿੰਟ ਚ ਸਵਾਹ ਹੋ ਗਿਆ ਆਮ ਪਬਲਿਕ ਦਾ ਜਿਹੜਾ ਲੱਗਾ ਹੋਇਆ ਸੀ ਸ਼ੇਅਰ ਮਾਰਕੀਟ। ਤਾਂ ਇਹਨਾਂ ਚੀਜ਼ਾਂ ਦੀ ਸਮਝ ਨਹੀਂ ਹੈਗੀ ਸਾਨੂੰ ਅਜੇ, ਤੇ ਇਸ ਕਰਕੇ ਅਸੀਂ ਜਾਣ ਨਹੀਂ ਪਾਉਂਦੇ ਵੀ ਚੱਲੀ ਕੀ ਜਾਂਦਾ, ਹੋ ਕੀ ਰਿਹਾ। ਨਿਰਮਲਾ ਸੀਤਾਰਮਣ ਨੇ ਵੱਡੀਆਂ ਦਾਅਵੇਦਾਰੀਆਂ ਅੱਜ ਕੀਤੀਆਂ ਨੇ ਪਾਰਲੀਮੈਂਟ 'ਚ ਖੜ ਕੇ, ਪਰ ਕਿਸਾਨਾਂ ਦੇ ਬੁਲਾਰਿਆਂ ਦੇ ਬਿਆਨ ਆਏ। ਮੈਂ ਸੁਣ ਰਿਹਾ ਸੀਗਾ, ਕਈ ਕਿਸਾਨ ਆਗੂਆਂ ਨੇ ਬਿਆਨ ਦਿੱਤੇ ਨੇ ਕਿ ਸਾਨੂੰ ਕੀ ਦਿੱਤਾ, ਕਿਸਾਨਾਂ ਲਈ ਕੀ ਐਲਾਨ ਕੀਤਾ। ਡੇਢ ਘੰਟੇ ਦੇ ਬਜਟ ਦੇ ਵਿੱਚ ਦੋ ਵਾਰ ਵੀ ਕਿਸਾਨਾਂ ਦਾ ਨਾਂ ਨਹੀਂ ਬੋਲਿਆ। ਜਿੱਥੇ ਕਿਤੇ ਮਾੜਾ ਜਿਹਾ ਇੱਕ ਅੱਧੀ ਵਾਰ ਕਿਸਾਨਾਂ ਸ਼ਬਦ ਬੋਲਿਆ, ਉੱਥੇ ਜਿਵੇਂ ਕੇਰਲਾ 'ਚ ਇਲੈਕਸ਼ਨ ਨੇ ਤੇ ਉੱਥੋਂ ਦੇ ਕਿਸਾਨਾਂ ਲਈ ਕੋਕੋਨਟ ਦੀ ਖੇਤੀ ਲਈ ਬੋਲਿਆ। ਕੋਕੋਨਟ ਦੀ ਖੇਤੀ ਪੰਜਾਬ 'ਚ ਤਾਂ ਨਹੀਂ ਹੁੰਦੀ, ਹਰਿਆਣੇ 'ਚ ਤਾਂ ਨਹੀਂ ਹੁੰਦੀ, ਉਹ ਤਾਂ ਕੇਰਲਾ 'ਚ ਹੁੰਦੀ ਤੇ ਕੇਰਲਾ 'ਚ ਇਲੈਕਸ਼ਨ ਨੇ। ਸਾਰਾ ਕੁਝ ਇਲੈਕਸ਼ਨਾਂ ਨੂੰ ਮੁੱਖ ਰੱਖ ਕੇ ਪੰਜਾਬ ਆਏ ਪ੍ਰਧਾਨ ਮੰਤਰੀ ਸਾਹਿਬ, ਲੋਕਾਂ ਨੂੰ ਬੜੀਆਂ ਉਮੀਦਾਂ ਸੀ ਕਿ ਵੱਡੇ ਐਲਾਨ ਕਰਕੇ ਜਾਣਗੇ। ਪੰਜਾਬ ਦੇ ਉੱਪਰ ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ ਹੈ, ਪੰਜਾਬ ਦੇ ਉੱਪਰ ਸਾਢੇ ਚਾਰ ਲੱਖ ਕਰੋੜ ਦਾ। ਆਮ ਬੰਦੇ ਨੂੰ ਪਤਾ ਨਹੀਂ ਕਿ ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ ਹੈ ਕੀ ਆ ਔਰ ਇਹ ਸਾਡਾ ਨੁਕਸਾਨ ਕਿਵੇਂ ਕਰ ਰਿਹਾ। ਪ੍ਰਧਾਨ ਮੰਤਰੀ ਸਾਹਿਬ ਨੂੰ ਚਾਹੀਦਾ ਸੀ ਕਿ ਵਿਸ਼ੇਸ਼ ਪੈਕੇਜ ਪੰਜਾਬ ਨੂੰ ਦਿੰਦੇ। ਸਰਹੱਦੀ ਸੂਬਾ, ਚਾਰ ਚਫੇਰੇ ਪੰਜਾਬ ਦੇ ਬਾਰਡਰ ਹੈ, ਫਿਰੋਜ਼ਪੁਰ ਨਾਲ ਵੀ ਬਾਰਡਰ ਲੱਗਦਾ, ਤਰਨਤਾਰਨ ਨਾਲ ਵੀ ਲੱਗਦਾ, ਅੰਮ੍ਰਿਤਸਰ ਨਾਲ ਵੀ ਲੱਗਦਾ, ਗੁਰਦਾਸਪੁਰ ਨਾਲ ਵੀ ਲੱਗਦਾ, ਬਾਰਡਰ ਸਰਹੱਦੀ ਏਰੀਆ, ਪੰਜਾਬ ਨੂੰ ਵਿਸ਼ੇਸ਼ ਪੈਕੇਜ ਮਿਲਣਾ ਚਾਹੀਦਾ ਸੀ। ਪੰਜਾਬ ਚੰਡੀਗੜ੍ਹ ਦਾ ਮੁੱਦਾ ਹੈ, ਉਹਦੇ ਤੇ ਮੋਦੀ ਸਾਹਿਬ ਕੁਝ ਬੋਲ ਕੇ ਜਾਂਦੇ। ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ, ਉਹਦੇ ਤੇ ਮੋਦੀ ਸਾਹਿਬ ਕੁਝ ਬੋਲ ਕੇ ਜਾਂਦੇ। ਪੰਜਾਬ 'ਚ ਪਿਛਲੇ ਦਿਨੀ ਹੜ੍ਹ ਆਏ, ਵੱਡਾ ਨੁਕਸਾਨ ਹਜ਼ਾਰਾਂ ਕਰੋੜ ਦਾ ਹੋਇਆ। ਪੰਜਾਬ ਸਰਕਾਰ ਨੇ ਪੈਕੇਜ ਮੰਗਿਆ ਸੀ ਵੀਹ ਹਜ਼ਾਰ ਕਰੋੜ ਦਾ ਕੇਂਦਰ ਸਰਕਾਰ ਤੋਂ, ਨਹੀਂ ਦਿੱਤਾ ਕੇਂਦਰ ਸਰਕਾਰ ਨੇ। ਅੱਜ ਮੋਦੀ ਸਾਹਿਬ ਕੁਝ ਦੇ ਕੇ ਤਾਂ ਜਾਂਦੇ ਨਾ ਪੰਜਾਬ ਨੂੰ। ਆਏ ਪਹਿਲਾਂ ਸੀ ਵੀ ਇਹ ਉਹਨਾਂ ਦੀ ਧਾਰਮਿਕ ਫੇਰੀ ਹੈ, ਪਰ ਫੇਰੀ ਤੋਂ ਬਾਅਦ ਲੱਗਾ ਵੀ ਇਹ ਤਾਂ ਸਿਆਸੀ ਫੇਰੀ ਸੀ। ਪੰਜਾਬ 'ਚ ਵੀ ਵੋਟਾਂ ਆ ਗਈਆਂ ਨਾ ਸਿਰ ਤੇ, ਹੁਣ ਤਾਂ ਤਿਆਰੀਆਂ ਹੀ ਨੇ। ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਪੈਣੀਆਂ ਨੇ ਤੇ ਛੱਬੀ ਜਿਹੜਾ ਉਹ ਚੱਲ ਰਿਹਾ, ਮਹੀਨੇ ਤਾਂ ਰਹਿ ਗਏ ਅੱਠ ਨੌ। ਤਾਂ ਬੀਜੇਪੀ ਵੀ ਪੂਰੀ ਪੱਬਾਂ ਭਾਰੇ ਵੀ ਐਤਕੀ ਪੰਜਾਬ 'ਚ ਕੱਲਿਆਂ ਨੇ ਚੋਣਾਂ ਲੜਨੀਆਂ ਤੇ ਕੱਲਿਆਂ ਨੇ ਜਿੱਤਣੀਆਂ। ਤੁਸੀਂ ਦੇਖੋ ਬੀਜੇਪੀ ਨੇ ਕਿਵੇਂ ਦੂਜੀਆਂ ਪਾਰਟੀਆਂ ਦੇ ਲੀਡਰ ਖਿੱਚੇ ਨੇ, ਖਾਸ ਕਰ ਪੱਗਾਂ ਵਾਲੇ। ਕੈਪਟਨ ਅਮਰਿੰਦਰ ਕਾਂਗਰਸ ਦਾ ਵੱਡਾ ਲੀਡਰ ਸੀ, ਬੀਜੇਪੀ ਨੇ ਖਿੱਚ ਲਿਆ।
ਸੁਨੀਲ ਜਾਖੜ ਕਾਂਗਰਸ ਦਾ ਪ੍ਰਧਾਨ ਸੀ, ਬੀਜੇਪੀ ਨੇ ਖਿੱਚ ਲਿਆ। ਰਵਨੀਤ ਬਿੱਟੂ ਕਾਂਗਰਸ ਦਾ ਸੀਨੀਅਰ ਆਗੂ ਸੀ, ਬੀਜੇਪੀ ਨੇ ਖਿੱਚ ਲਿਆ। ਮਨਪ੍ਰੀਤ ਬਾਦਲ ਪਹਿਲਾਂ ਅਕਾਲੀ ਦਲ ਦਾ ਤੇ ਬਾਅਦ ਚ ਕਾਂਗਰਸ ਦਾ ਲੀਡਰ ਸੀ, ਵਿੱਤ ਮੰਤਰੀ ਪੰਜਾਬ ਦਾ, ਬੀਜੇਪੀ ਨੇ ਖਿੱਚ ਲਿਆ। ਫਤਿਹ ਜੰਗ ਬਾਜਵਾ ਬੀਜੇਪੀ ਲੈ ਗਈ। ਰਾਣਾ ਗੁਰਮੀਤ ਸਿੰਘ ਸੋਢੀ ਸੀਨੀਅਰ ਕਾਂਗਰਸੀ ਆਗੂ ਸੀ ਫਿਰੋਜ਼ਪੁਰ ਤੋਂ, ਮੰਤਰੀ ਰਿਹਾ ਪੰਜਾਬ 'ਚ, ਉਹਨੂੰ ਵੀ ਬੀਜੇਪੀ ਲੈ ਗਈ। ਉਦੋਂ ਬਾਅਦ ਜਗਮੀਤ ਬਰਾੜ ਨੂੰ ਬੀਜੇਪੀ ਲੈ ਗਈ। ਉਸ ਤੋਂ ਬਾਅਦ ਜਗਮੀਤ ਬਰਾੜ ਦੇ ਭਰਾ ਰਿਪਜੀਤ ਬਰਾੜ ਨੂੰ, ਫਿਰ ਚਰਨਜੀਤ ਬਰਾੜ ਨੂੰ, ਫਿਰ ਭਗਵੰਤ ਮਾਨ ਦੇ ਓਐਸਡੀ, ਸੱਜੀ ਬਾਂਹ ਸੀ ਜਿਹੜਾ ਭਗਵੰਤ ਮਾਨ ਦੀ, ਓਂਕਾਰ ਸਿੰਘ ਸਿੱਧੂ, ਉਹਨੂੰ ਵੀ ਬੀਜੇਪੀ ਲੈ ਗਈ ਆ ਹਫਤਾ ਪਹਿਲਾਂ। ਤਾਂ ਬੀਜੇਪੀ ਪੂਰੀ ਤਿਆਰੀ ਨਾਲ ਚੱਲ ਰਹੀ ਹੈ। ਜਿਹੜੀ ਉਹ ਕਹਿੰਦੇ ਨਾ ਪੰਜਾਬ 'ਚ ਦੋ ਹਜ਼ਾਰ ਸਤਾਈ 'ਚ ਅਸੀਂ ਸਰਕਾਰ ਬਣਾ ਕੇ ਵਿਖਾਉਣੀ ਹੈ, ਉਹ ਉਸੇ ਤਿਆਰੀ ਨਾਲ। ਪ੍ਰਧਾਨ ਮੰਤਰੀ ਮੋਦੀ ਸਾਹਿਬ ਦੀਆਂ ਜੋ ਫੇਰੀਆਂ ਨੇ, ਨਾਮ ਇਹਨਾਂ ਨੂੰ ਜੋ ਮਰਜ਼ੀ ਦੇ ਲੈਣ, ਪਰ ਦੇਖ ਇਦਾਂ ਹੀ ਰਿਹਾ ਵੀ ਇਹ ਫੇਰੀਆਂ ਐਵੇਂ ਨਹੀਂ ਹੋ ਰਹੀਆਂ, ਇਹਨਾਂ ਦੇ ਵੱਡੇ ਕਾਰਨ ਨੇ। ਬਹੁਤ ਮਿਹਰਬਾਨੀ, ਸ਼ੁਕਰੀਆ।